ਸਾ ਪੰਜਾਬ ਸਪੈਸ਼ਲ ਡੀਜੀਪੀ ਸਾਹਿਬ ਪੰਜਾਬ ਦੇ ਹੁਕਮ ਅ ਤਸੀਂ ਇਹ ਚੈਕਿੰਗ ਕਰਦੇ ਆ ਰਹੇ ਆ ਪਿਛੇ ਇਨ ਸਟੇਸ਼ਨ ਚ ਕੰਡ ਚੈੱਕ ਕੀਤਾ ਫਿਰ ਫਵਾੜਾ ਕੀਤਾ ਉਸਤਵਾਲਾ ਜਾਨੇ ਸਟੇਸ਼ਨ ਤੇ ਆਇਆ ਰੂਟੀਨ ਚੈਕਿੰਗ ਚੱਲ ਰਹੀ ਸਦੀ ਤਾਂ ਕੋਈ ਡਰਗ ਦੀ ਸਮਗਲੀ ਨਾ ਕਰਦਾ ਕਰੇ ਕੋਈ ਕੋ ਨਜਾਇਜ਼ ਅਸਲਾ ਨਾ ਲੈ ਕੇ ਜਾਵੇ ਇਸ ਬੰਦੀਆਂ ਲੋਕਾਂ ਦੇ ਸਮਾਨ ਦੀ ਚੈੱਕ ਕਰ ਰਹੇ ਆ ਦੇਖਣਾ ਪ੍ਰਵਾਸੀ ਬਹੁਤ ਆ ਜਾਂਦੇ ਨੇ ਕਿੰਦਾ ਤੁਸੀਂ ਧਿਆਨ ਰੱਖਦੇ ਹੋ ਕਿੰਦਾ ਜਾਂਚ ਕਰਦੇ ਹੋ ਬੰਦੇ ਨੇ ਅਸੀਂ ਕਿਸੇ ਨੂੰ ਭੇਤ ਭਾਤ ਨਹੀਂ ਕਰਦੇ ਹਰ ਬੰਦੇ ਨੂੰ ਸਰਚ ਕਰਦੇ ਆ ਮੇਰੇ ਕੋ ਕੋਈ ਸਮਾਨ ਮਿਲ ਜੇ ਪਿਛੇ ਪਿਛਲੇ ਮਹੀਨੇ 16 ਕੋਲੋ ਫੀਮ ਮਿਲੀ ਸੀ ਤੇ ਆਪਣੇ ਲੁਧਿਆਣਾ ਸਟੇਸ਼ਨ ਤੇ ਉਹ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਸੀ ਤੇ ਜੇ ਸਟੇਸ਼ਨ ਦੇ ਉੱਪਰ ਜੇਦਾ ਵੀ ਡਰਗ ਕੋਈ ਲੈ ਕੇ ਜਾਂਦਾ ਉਹਨੂੰ ਫੜ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਸੀ ਤੁਸੀਂ ਦੇਖਣਾ ਰਾਤ ਦੇ ਟਾਈਮ ਰੁਕੀ ਫੁੱਤੇ ਹੁੰਦੇ ਨੇ ਉਹਨਾਂ ਦਾ ਕਿਦਾ ਤਿਆਰ ਰੱਖਦਾ ਕਿ ਬੰਦੇ ਫਲੇਡ ਹੋ ਜਾਂਦੇ ਨੇ ਟੇਲ ਮਿਸ ਹੋ ਜਾਂਦੀ ਆ ਜੇਬ ਕਦਰਾਂ ਬਹੁਤ ਜ਼ਿਆਦਾ ਆਲੇ ਫੋਨ ਵਾਲਾ ਹੈ ਸਾਡੀ ਹਰ ਵੇਲੇ ਪੁਲਿਸ ਪਾਰਟੀ ਇੱਥੇ ਹੁੰਦੀ ਆ ਰਾਤ ਨੂੰ ਵੀ ਘੱਟੋ ਘਾਟ 15 ਜਵਾਨ ਸਾਡੇ ਸਟੇਸ਼ਨ ਦੇ ਉੱਪਰ ਹੁੰਦੇ ਆ ਜੇ ਹਰ ਪ੍ਰੇਡ ਫਾਰਮ ਤੇ ਜਵਾਨ ਹੁੰਦੇ ਆ مین ਗੇਟ ਤੇ ਦੇਖ ਰਹੇ ਤੋ ਇੱਥੇ ਜਵਾਨ ਹੈਗੇ ਇੱਥੇ ਚੈਕਿੰਗ ਹੋ ਕੇ ਜਾ ਰਹੇ ਅੰਦਰ ਬਹੁਤ ਸਾਰੇ ਕੁਝ ਬੰਦੇ ਬੰਦੇ ਫੜੇ ਕੁਝ ਕੇ ਪੁੱਛੇ ਫੜੇ ਇਹਨਾਂ ਲੁਧਿਆਣਾ ਪੁਲਿਸ ਨੇ ਫੜੇ ਸਟੇਸ਼ਨ ਤੇ ਜੀਆਰਪਨ 8 15 ਲੱਖ ਦਾ ਸੋਨਾ ਕਰੀਬ ਚੋਰੀ ਹੋ ਗਿਆ ਸੀ ਲੁਧਿਆਣੇ ਦੇ ਥੋੜਾ ਜਿਹਾ ਪੁੱਛੇ ਉਹਨਾਂ ਨੇ ਫਿਰ ਬੰਦੇ ਫੜ ਲਏ ਸੀ ਰਿਕਵਰੀ ਹੋ ਗਈ ਉਹਨਾਂ ਕੋਲ ਲੋਕਾਂ ਨੂੰ ਜਾਗਰੂਕ ਕਰਦੇ ਲੋਕਾਂ ਨੂੰ ਜਾਗਰੂਕ ਇਹ ਕਰਦੇ ਕਿ ਉਹਨਾਂ ਨੂੰ ਸ਼ੱਕੀ ਚੀਜ਼ ਮਿਲਦੀ ਆ ਜਾਂ ਕੋਈ ਸ਼ੱਕੀ ਸਮਾਨ ਮਿਲਦਾ ਤਾਂ ਪੁਲਿਸ ਨੂੰ ਤਲਾਹ ਦੇਣ ਜੇ ਕੋਈ ਸ਼ੱਕੀ ਵਿਅਕਤੀ ਬਾਰੇ ਪਤਾ ਲੱਗਦਾ ਤਾਂ ਪੁਲਿਸ ਨੂੰ ਤਲਾਹ ਦੇਣ ਦੇ ਵੀ ਬਹੁਤ ਜ਼ਿਆਦਾ ਨੇ ਬੱਚੇ ਕਿਵਰ ਗੁੰਮ ਹੋ ਜਾਂਦੇ ਨੇ ਬੱਚੋ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਮਾਪੇ ਪਪਾ ਨੂੰ ਕਹਿੰਣਾ ਵਿੱਚ ਸਫ਼ਰ ਦੌਰਾਨ ਬੱਚਿਆਂ ਦਾ ਆਪਣਾ ਧਿਆਨ ਰੱਖਣ ਜੇਕਰ ਉਹ ਸੌਂ ਵੀ ਜਾਂਦੇ ਤਾਂ ਵੀ ਐਕਚੁਅਲੀ ਇੱਕ ਜਣਾ ਜਾਗਦਾ ਰਹੇ ਤਾਂ ਕਿ ਬੱਚੇ ਦਾ ਧਿਆਨ ਰਹੇ ਜੀ ਸਰ ਰੋਟੀਨ ਚਾ ਕੀ ਚੱਲਦੀ ਸਰਟੀਨ ਚਾ ਕੀ ਚੱਲਦੀ ਜੀ ਸਰ ਬੱਚੇ ਜਿਹੜੇ ਗੋਵ ਜਾਂਦੇ ਨੇ ਬੱਚੇ ਕਿੱਥੇ ਤਲਾਸ਼ ਕਰਨੇ ਵੀ ਬੱਚਿਆਂ ਨਾਲ ਬੰਦਦੇ ਪੁਲਿਸ ਥਾਣੇ ਤੇ ਪੁਲਿਸ ਥਾਣੇ ਤੇ ਚਾਈਲਡ ਵੈਲਫੇਅਰ ਨਾ ਚਾਈਲਡ ਵੈਲਫੇਅਰ ਕਮੇਟੀ ਬਣੀ ਆ ਫਿਰ ਤੇ ਬੱਚਾ ਬਰਾਮਦ ਹੋ ਜੇ ਉਹਨਾਂ ਭਲੇ ਕਰੀਦਾ ਪਰ ਜੋ ਸਨਾਗ ਪਤਾ ਲੱਗਦਾ ਕਿਹੜ ਇਹ ਇਹ ਕਰਾਂਗੇ ਆਪਣੇ ਬੱਚਿਆਂ ਨੂੰ ਧਿਆਨ ਨਾਲ ਸਬਰ ਕਰਨ ਧਿਆਨ ਰੱਖੇ